ਗੁਰੂ ਦੇ ਪਿਆਰਿਓ, ਗੁਰੂ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੰਸਾਰ ਵਿੱਚ ਸਾਰੇ ਪਾਸੇ ਨਿਗਾਹ ਮਾਰੀਏ, ਸਾਰੇ ਦੁਖੀ ਨੇ। ਕਿਸੇ ਨੂੰ ਥੋੜਾ ਦੁੱਖ ਹੈ, ਕਿਸੇ ਨੂੰ ਜ਼ਿਆਦਾ ਦੁੱਖ ਹੈ, ਕਿਸੇ ਨੂੰ ਬਹੁਤਾ ਦੁੱਖ ਹੈ। ਸੋ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਨਾਨਕ ਦੁਖੀਆ ਸਭ ਸੰਸਾਰ। ਇਹ ਦੁੱਖ ਕਿਉਂ ਨੇ? ਬਾਣੀ ਦੱਸਦੀ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਮੋਹ ਮਾਇਆ ਦੇ ਰੰਗ ਤਮਾਸ਼ਿਆਂ ਵਿੱਚ ਰੱਬ ਨੂੰ ਭੁੱਲ ਕੇ ਦੁਨੀਆ ਦੁੱਖਾਂ ਵਾਲੇ ਪਾਸੇ ਵਧ ਰਹੀ ਹੈ। ਸੋ ਇਹਨਾਂ ਦੁੱਖਾਂ ਦਾ ਨਾਸ਼ ਕਰਨ ਵਾਸਤੇ ਸਤਿਗੁਰਾਂ ਨੇ ਸਾਨੂੰ ਬਾਣੀ ਦਾ ਖਜ਼ਾਨਾ ਦਿੱਤਾ। ਕਿਸੇ ਦਾ ਕੋਈ ਕੀਤਾ ਕਰਾਇਆ, ਕਿਸੇ ਨੇ ਕੋਈ ਕਿਸੇ ਤੇ ਇਲਮ ਕਰਤਾ, ਜਾਂ ਬੁਰੀਆਂ ਰੂਹਾਂ ਜੋ ਕਿ ਸੰਸਾਰ 'ਚ ਵਿਚਰਦੀਆਂ ਨੇ, ਕਿਉਂਕਿ ਜੇ ਚੰਗੀਆਂ ਰੂਹਾਂ ਸੰਸਾਰ ਤੇ ਨੇ ਤੇ ਬੁਰੀਆਂ ਰੂਹਾਂ ਵੀ, ਗੁਪਤ ਸ਼ਕਤੀਆਂ, ਬੁਰੀਆਂ ਸ਼ਕਤੀਆਂ ਜਿਹੜੀਆਂ ਸਾਡਾ ਨੁਕਸਾਨ ਕਰਦੀਆਂ ਨੇ, ਇਹਨਾਂ ਤੋਂ ਬਚਣ ਵਾਸਤੇ ਸਤਿਗੁਰਾਂ ਨੇ ਸਾਨੂੰ ਦਸਮ ਬਾਣੀ ਦਾ ਖਜ਼ਾਨਾ ਦਿੱਤਾ। ਜਿਸ ਤਰ੍ਹਾਂ ਇੱਕ ਵੇਰਾਂ ਦੇਵਤਿਆਂ ਤੇ ਰਾਖਸ਼ਾਂ ਦਾ ਜੰਗ ਹੋਇਆ, ਰਾਖਸ਼ਾਂ ਨੇ ਦੇਵਤਿਆਂ ਨੂੰ ਮਾਰ ਕੇ ਉਹਨਾਂ ਦਾ ਰਾਜ ਭਾਗ ਖੋਹ ਲਿਆ। ਦੁਖੀ ਹੋਏ ਦੇਵਤੇ ਫਿਰ ਪਰਮਾਤਮਾ ਕੋਲੇ ਜਾਂਦੇ ਨੇ, ਪਰਮੇਸ਼ਰ ਅੱਗੇ ਪੁਕਾਰ ਕਰਦੇ ਨੇ। ਪਰਮੇਸ਼ਰ ਫਿਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਆਦਿ ਸ਼ਕਤੀ ਦੀ ਆਰਾਧਨਾ ਕਰੋ, ਭਾਵ ਪਰਮਾਤਮਾ ਦੀ ਸ਼ਕਤੀ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਮੈਂ ਉਸ ਦੇਵੀ ਦੀ ਗੱਲ ਨਹੀਂ ਕਰ ਰਿਹਾ ਜਿਹੜੀ ਸ਼ੇਰ ਦੇ ਉੱਤੇ ਸਵਾਰੀ ਕਰਦੀ ਹੈ, ਪਰਮਾਤਮਾ ਦੀ ਆਦਿ ਸ਼ਕਤੀ ਜਿਹਦਾ ਕੋਈ ਸਰੂਪ ਨਹੀਂ, ਜਿਹੜੀ ਪਰਮਾਤਮਾ ਦੀ ਸ਼ਕਤੀ ਹੈ ਸੰਸਾਰ ਨੂੰ ਚਲਾ ਰਹੀ ਹੈ, ਸ੍ਰਿਸ਼ਟੀ ਦੇ ਕਾਰਜ ਸਵਾਰਦੀ ਹੈ, ਧਰਤੀ ਤੋਂ ਪਾਪਾਂ ਦਾ ਨਾਸ਼ ਕਰਦੀ ਹੈ। ਪਰ ਉਸ ਸਮੇਂ ਜਦੋਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਦੇਵਤਿਆਂ ਨੇ ਸ਼ਕਤੀ ਦੀ ਆਰਾਧਨਾ ਕੀਤੀ ਤੇ ਪਿਆਰ ਵਾਲਿਓ, ਦਸਮ ਪਾਤਸ਼ਾਹ ਮਹਾਰਾਜ ਚੰਡੀ ਦੀ ਵਾਰ ਦੇ ਵਿੱਚ ਲਿਖਦੇ ਨੇ, ਕਹਿੰਦੇ, ਖੰਡਾ ਪ੍ਰਿਥਮੈ ਸਾਜ ਕੈ, ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ, ਖੇਲ ਰਚਾਏ ਬਣਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਂ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ਼ ਕਰਾਇਆ। ਭਾਵ ਤੈਂ ਆਦਿ ਸ਼ਕਤੀ ਨੂੰ ਸਾਜ ਕੇ ਰਾਖਸ਼ਾਂ ਦਾ ਨਾਸ਼ ਕਰਵਾਇਆ ਤੇ ਰਾਖਸ਼ਾਂ ਦਾ ਅੰਤ ਕਰਕੇ ਦੇਵਤਿਆਂ ਨੂੰ ਉਹਨਾਂ ਦਾ ਰਾਜ ਭਾਗ ਵਾਪਸ ਲੈ ਕੇ ਦਿੱਤਾ। ਇਸ ਤਰ੍ਹਾਂ ਪਿਆਰ ਵਾਲਿਓ, ਦਸਮ ਪਾਤਸ਼ਾਹ ਨੇ ਸਾਨੂੰ ਇਹ ਚੰਡੀ ਦੀ ਵਾਰ ਦਾ ਜਾਪ ਦਿੱਤਾ ਹੈ, ਜਿਹਨੂੰ ਪੂਰਨ ਮਰਿਆਦਾ ਦੇ ਨਾਲ ਅਸੀਂ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ, ਸ਼ੁੱਧ ਵਸਤਰ ਪਾ ਕੇ, ਸੁੱਚਾ ਆਸਣ ਲਾ ਕੇ, ਦਸਮ ਪਾਤਸ਼ਾਹ ਦਾ ਧਿਆਨ ਧਰ ਕੇ, ਜੋਤ ਜਗਾ ਕੇ, ਸਭ ਤੋਂ ਪਹਿਲਾਂ ਕੜਾਹ ਪ੍ਰਸਾਦ ਦੀ ਦੇਗ ਕਰਕੇ, ਅਰਦਾਸ ਬੇਨਤੀ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਉਹਨਾਂ ਦੀ ਆਗਿਆ ਲੈ ਕੇ, ਉਹਨਾਂ ਦਾ ਅਸ਼ੀਰਵਾਦ ਲੈ ਕੇ, ਉਹਨਾਂ ਦਾ ਸਹਿਯੋਗ ਲੈ ਕੇ ਆਪਾਂ ਨੇ ਇਹ ਚੰਡੀ ਦੀ ਵਾਰ ਦਾ ਪਾਠ ਸ਼ੁਰੂ ਕਰਨਾ ਹੈ।
ਇਹਨੂੰ ਆਪਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਰਹਿਰਾਸ ਦੇ ਸਮੇਂ ਤੱਕ ਜਿਹੜੇ ਵੇਲੇ ਮਰਜ਼ੀ ਕਰ ਸਕਦੇ ਹਾਂ। ਕੋਸ਼ਿਸ਼ ਕਰੋ ਵੀ ਅੰਮ੍ਰਿਤ ਵੇਲੇ ਹੋ ਜਾਏ। ਬੜੇ ਪਿਆਰ ਦੇ ਨਾਲ ਇਹਨੂੰ, ਬੜੇ ਸਤਿਕਾਰ ਦੇ ਨਾਲ, ਭਾਵਨਾ ਨਾਲ, ਅੰਦਰੋਂ ਰਸਮਈ ਹੋ ਕੇ ਇਹਨੂੰ ਗਾਓ, ਪੜ੍ਹੋ, ਇਹਦਾ ਜਾਪ ਕਰੋ। 40 ਦਿਨ ਇਹਦਾ ਜਾਪ ਕਰੋ। ਇਹਦੇ ਵਿੱਚ ਇੰਨੀ ਬੇਅੰਤ ਪਾਵਰ ਹੈ, ਇੰਨੀ ਬੇਅੰਤ ਸ਼ਕਤੀ ਹੈ। ਪਰਮਾਤਮਾ ਦੀ ਆਦਿ ਸ਼ਕਤੀ ਸ਼ਬਦ ਰੂਪ ਵਿੱਚ ਜੇ ਸਮਾਈ ਹੈ ਤਾਂ ਉਹ ਚੰਡੀ ਦੀ ਵਾਰ ਦੇ ਪਾਠ ਵਿੱਚ ਹੈ। ਚੰਡੀ ਦੀ ਵਾਰ ਦਾ ਜਿਹੜਾ ਜਾਪ ਹੈ, ਆਦਿ ਸ਼ਕਤੀ ਦੇ ਰੂਪ ਹੈ ਤੇ ਇਸ ਆਦਿ ਸ਼ਕਤੀ ਨੇ ਤੁਹਾਡੇ ਸਾਰੇ ਆਲੇ ਦੁਆਲੇ ਫਿਰਦੇ ਦੁੱਖਾਂ ਨੂੰ, ਗੁਪਤ ਰੂਹਾਂ ਬੁਰੀਆਂ ਜਿਹੜੀਆਂ ਤੁਹਾਨੂੰ ਤੰਗ ਕਰਦੀਆਂ ਨੇ, ਸਾਰਿਆਂ ਦਾ ਨਾਸ਼ ਕਰ ਦੇਣਾ। ਕੋਈ ਵੀ ਬੁਰੀ ਚੀਜ਼ ਤੁਹਾਡੇ ਨੇੜੇ ਨਹੀਂ ਭਟਕਣ ਦੇਣੀ। ਤੁਹਾਡੇ ਘਰ ਵਿੱਚ ਖੁਸ਼ਹਾਲੀ ਆ ਜਾਣੀ ਹੈ, ਤੁਹਾਡੇ ਘਰ ਵਿੱਚ ਬਰਕਤਾਂ ਪੈ ਜਾਣੀਆਂ ਨੇ, ਤੁਹਾਡੇ ਸਾਰੇ ਰੁਕੇ ਹੋਏ ਕੰਮ ਹੋ ਜਾਣਗੇ। 40 ਦਿਨ ਲਗਾਤਾਰ ਇਸ ਚੰਡੀ ਦੀ ਵਾਰ ਦਾ ਜਾਪ ਕਰਨਾ। ਉਸ ਤੋਂ ਬਾਅਦ ਵਿਚਾਲੇ 20 ਦਿਨ ਜਦੋਂ ਹੋ ਗਏ, ਉਦੋਂ ਮੱਧ ਦੀ ਅਰਦਾਸ ਕਰਨੀ ਹੈ ਕੜਾਹ ਪ੍ਰਸ਼ਾਦ ਬਣਾ ਕੇ। ਫਿਰ ਜਦੋਂ 40 ਦਿਨਾਂ ਦਾ ਜਾਪ ਪੂਰਾ ਹੁੰਦਾ, ਫਿਰ ਸੰਪੂਰਨ ਕਰਕੇ ਇੱਕ ਚੌਪਈ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਜਾਪ ਕਰਕੇ, ਕੜਾਹ ਪ੍ਰਸ਼ਾਦ ਬਣਾ ਕੇ, ਜਦੋਂ ਆਪਾਂ ਕੋਲੇ ਜਲ ਰੱਖ ਕੇ ਅਰਦਾਸ ਬੇਨਤੀ ਕਰਕੇ ਭੋਗ ਪਾਉਣਾ, ਉਪਰੰਤ ਕੋਲੇ ਕੋਈ ਫਲ ਫਰੂਟ ਧੋ ਕੇ ਰੱਖਣਾ ਹੈ ਤੇ ਉਹਦਾ ਝਟਕਾ ਕਰਨਾ ਹੈ, ਸ੍ਰੀ ਸਾਹਿਬ ਦੇ ਨਾਲ ਉਹਨੂੰ ਝਟਕ ਦੇਣਾ, ਇਹ ਜ਼ਰੂਰੀ ਹੈ। ਫਿਰ ਉਹ ਪ੍ਰਸ਼ਾਦ ਸਾਰੇ ਪਾਸੇ ਵਰਤਾਉਣਾ, ਸਾਰੇ ਪਾਸੇ ਵੰਡਣਾ ਤੇ ਜਲ ਦਾ ਛਿੱਟਾ ਪਰਮਾਤਮਾ ਦੀ ਆਦਿ ਸ਼ਕਤੀ ਦਾ ਧਿਆਨ ਧਰ ਕੇ ਸਾਰੇ ਘਰ ਵਿੱਚ ਦੇਣਾ, ਘਰ ਦੇ ਜੀਆਂ ਨੂੰ ਛਕਾਉਣਾ। ਇਸ ਬਾਣੀ ਵਿੱਚ ਇੰਨੀ ਪਾਵਰ ਹੈ, ਜਦੋਂ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਸ਼ਬਦਾਂ ਦਾ ਜਾਪ ਦੱਸਦੇ ਹਾਂ, ਜਿਹੜੀ ਕੁਦਰਤ ਦੀ ਇੱਕ ਮਹਾ ਸ਼ਕਤੀ ਹੈ, ਬ੍ਰਹਮ ਸ਼ਕਤੀ ਹੈ, ਜਿਸ ਸ਼ਕਤੀ ਦੇ ਨਾਲ ਪਾਪਾਂ ਦਾ ਨਾਸ਼ ਹੁੰਦਾ, ਜਿਹੜੀ ਸ਼ਕਤੀ ਪੂਰੀ ਕਾਇਨਾਤ ਨੂੰ ਚਲਾ ਰਹੀ ਹੈ, ਉਹ ਪੂਰੀ ਸ਼ਕਤੀ ਤੁਹਾਡੇ ਨਾਲ ਆ ਕੇ ਖੜ ਜਾਏਗੀ, ਜਿਹਨੂੰ ਬ੍ਰਹਿਮੰਡ ਦੀ ਸ਼ਕਤੀ ਕਿਹਾ ਗਿਆ। ਉਹ ਸ਼ਕਤੀ ਨੇ ਆ ਕੇ ਤੁਹਾਡੇ ਦੁੱਖਾਂ ਦਾ ਨਾਸ਼ ਕਰ ਦੇਣਾ ਤੁਹਾਡੇ ਸਿਰ ਤੇ ਹੱਥ ਰੱਖ ਕੇ। ਔਰ ਤੁਸੀਂ 40 ਦਿਨ ਜਦੋਂ ਜਾਪ ਕਰੋਗੇ, ਆਪਣਾ ਚਿਹਰਾ ਸ਼ੀਸ਼ੇ ਵਿੱਚ ਤੱਕ ਲਿਓ, 40 ਦਿਨਾਂ ਬਾਅਦ ਤੁਹਾਡੇ ਚਿਹਰੇ ਤੇ ਐਸਾ ਜਲਾਲ, ਐਸਾ ਨੂਰ ਪਰਮੇਸ਼ਰ ਦੀ ਸ਼ਕਤੀ ਦਾ ਆ ਜਾਣਾ, ਤੁਹਾਡਾ ਚਿਹਰਾ ਵੇਖ ਕੇ ਹੀ ਬੁਰਾਈਆਂ ਡਰ ਜਾਣਗੀਆਂ। ਤੁਹਾਡੇ ਚਿਹਰੇ ਦੇ ਦਰਸ਼ਨ ਕਰਕੇ ਹੀ ਬੁਰਾਈਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਜਿਹਨੂੰ ਆਪਾਂ ਕਹਿੰਦੇ ਹਾਂ, ਤਾਤੀ ਬਾਉ ਨਾ ਲਾਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰਾ ਰਾਮ ਘਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਪਰਮੇਸ਼ਰ ਦੀ will power, ਪਰਮੇਸ਼ਰ ਦੀ ਸ਼ਕਤੀ ਦੇ ਵਿੱਚ ਇੰਨਾ ਜਲਾਲ ਹੈ, ਤੁਹਾਡੇ ਚਿਹਰੇ ਤੇ ਉਹਦਾ ਜਲਾਲ ਪ੍ਰਗਟ ਹੋ ਜਾਣਾ, ਫਿਰ ਬੁਰੀਆਂ ਤਾਕਤਾਂ ਤੁਹਾਡੇ ਨੇੜੇ ਨਹੀਂ ਆਉਣਗੀਆਂ। ਇਸ ਕਰਕੇ ਇਹ ਗੱਲ ਨੂੰ ਚੇਤੇ ਰੱਖੀਏ। ਬਾਕੀ ਕਿੰਤੂ ਪਰੰਤੂ ਕਰਨ ਵਾਲੇ ਨੇ ਜਿਹੜੇ, ਆਪਾਂ ਉਹਨਾਂ ਦੇ ਮਗਰ ਨਹੀਂ ਲੱਗਣਾ, ਕਿਉਂਕਿ ਉਹ ਸਾਨੂੰ ਸ਼ਕਤੀ ਦੇ ਨਾਲੋਂ ਤੋੜਦੇ ਨੇ। ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜੇ ਆਪਾਂ ਇਤਿਹਾਸ ਪੜ੍ਹੀਏ ਆਪਣਾ, ਤਾਂ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਕੇ ਭਗਤੀ ਦਾ ਮੁਜੱਸਮਾ ਪ੍ਰਗਟ ਕੀਤਾ, ਤਾਂ ਮੀਰੀ ਪੀਰੀ ਦੇ ਮਾਲਕ ਨੇ ਦੋ ਕਿਰਪਾਨਾਂ ਧਾਰਨ ਕਰਕੇ ਸ਼ਕਤੀ ਵੀ ਪ੍ਰਗਟ ਕੀਤੀ। ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭਗਤੀ ਦਾ ਮੁਜੱਸਮਾ ਹੈ, ਉਹਦੇ ਬਿਲਕੁਲ ਸਾਹਮਣੇ ਸ਼ਕਤੀ ਦੇ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਹੈ। ਸਿੱਖਾਂ ਕੋਲੇ ਦੋਨੇ ਪਾਵਰਾਂ ਨੇ, ਭਗਤੀ ਤੇ ਸ਼ਕਤੀ। ਜੇ ਸ਼ਕਤੀ ਨਾ ਹੋਵੇ ਤੇ ਅਸੀਂ ਲੜਾਂਗੇ ਕਿਵੇਂ? ਜ਼ਬਰ ਜ਼ੁਲਮ ਦੇ ਨਾਲ, ਆਪਣੇ ਅੰਦਰ ਵਸਦੇ ਵਿਕਾਰਾਂ ਦੇ ਨਾਲ, ਪਾਪਾਂ ਦੇ ਨਾਲ, ਬੁਰੀਆਂ ਰੂਹਾਂ ਦੇ ਨਾਲ ਅਸੀਂ ਕਿਵੇਂ ਮੁਕਾਬਲਾ ਕਰਾਂਗੇ? ਇਸ ਕਰਕੇ ਸਤਿਗੁਰ ਨੇ ਸਾਨੂੰ ਬਾਣੀ ਦੇ ਰੂਪ ਵਿੱਚ ਖਜ਼ਾਨਾ ਬਖਸ਼ਿਆ ਭਗਤੀ ਦਾ, ਹੱਥ ਵਿੱਚ ਭਗਉਤੀ ਫੜਾ ਕੇ ਸ਼ਕਤੀ ਬਖਸ਼ੀ ਹੈ। ਇਸ ਕਰਕੇ ਸਾਨੂੰ ਭਗਤੀ ਦੇ ਨਾਲ ਨਾਲ ਸ਼ਕਤੀ ਨੂੰ ਵੀ ਮੰਨਣਾ ਪੈਣਾ ਹੈ, ਸ਼ਕਤੀ ਤੇ ਵੀ ਭਰੋਸਾ ਕਰਨਾ ਪੈਣਾ ਹੈ, ਕਿਉਂਕਿ ਜੇ ਭਗਤੀ ਹੋਏਗੀ ਤਾਂ ਸ਼ਕਤੀ ਹੋਏਗੀ। ਜੇ ਗੁਰੂ ਅਰਜਨ ਦੇਵ ਜੀ ਇੱਕ ਭਗਤੀ ਦੇ ਮੁਜੱਸਮੇ ਸਨ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉਹਨਾਂ ਨਾਲ ਧੱਕਾ ਕੀਤਾ ਗਿਆ, ਉਸ ਸੇਕ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਸ਼ਕਤੀ ਲੈ ਕੇ ਪ੍ਰਗਟ ਹੋਏ। ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਬਲੀਦਾਨ ਹੋਇਆ, ਉਸ ਖੂਨ ਦੇ ਤੁਪਕਿਆਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ਼ਕਤੀ ਲੈ ਕੇ ਪ੍ਰਗਟ ਹੋਏ। ਉਹ ਸ਼ਕਤੀ ਦਾ ਆਸਰਾ ਲੈ ਕੇ ਅਸੀਂ ਸੰਸਾਰ ਵਿੱਚ ਵਿਚਰਨਾ ਹੈ। ਇਸ ਮਰਿਆਦਾ ਦੇ ਨਾਲ, ਦੱਸੀ ਮਰਿਆਦਾ ਦੇ ਨਾਲ ਚੰਡੀ ਦੀ ਵਾਰ ਦਾ ਜਾਪ ਕਰੋ। ਤੁਹਾਡੇ ਨੇੜੇ ਕੋਈ ਵੀ ਬੁਰੀ ਚੀਜ਼ ਨਹੀਂ ਆਏਗੀ, ਕੋਈ ਬੁਰੀ ਤਾਕਤ ਨਹੀਂ ਆਏਗੀ, ਤੁਹਾਡੇ ਸਾਰੇ ਕਾਰਜ ਹੋਣਗੇ, ਤੁਹਾਡੇ ਘਰ ਵਿੱਚ ਤੰਦਰੁਸਤੀ ਹੋਏਗੀ, ਦੇਹ ਅਰੋਗਤਾ ਹੋਏਗੀ, ਗੁਰੂ ਸਾਹਿਬ ਦੀ ਕਿਰਪਾ ਵਰਤੇਗੀ। ਕਲਗੀਧਰ ਪਾਤਸ਼ਾਹ ਆਪਣੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲਾ ਦਿੰਦੇ ਨੇ ਉਸ ਘਰ ਵਿੱਚ, ਜਿੱਥੇ ਪੂਰੀ ਸ਼ਰਧਾ ਨਾਲ ਚੰਡੀ ਦੀ ਵਾਰ ਦਾ ਜਾਪ ਹੁੰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।